ਪਿਆਰੇ ਵੀਰੋ, ਜੈ ਭੀਮ, ਜੈ ਭਾਰਤ, ਨਮੋ ਬੁੱਧਾਇ। ਇਹ ਜੋ ਮੇਰੀ ਲਿਖਤ ਰਾਮ ਪ੍ਰਕਾਸ਼ ਮੰਗੂਵਾਲ ਜੀ ਵੱਲੋਂ ਤੁਹਾਨੂੰ ਪੜ੍ਹ ਕੇ ਸੁਣਾਈ ਗਈ ਹੈ, ਇਸ ਨੂੰ ਲਿਖਦਿਆਂ ਮੈਂ ਜੇ ਸਹੀ ਮੇਰੇ ਕੋਲੋਂ ਪੁੱਛੋ ਤਾਂ ਮੈਂ ਆਪਣੇ ਖੂਨ ਨੂੰ ਸਿਆਹੀ ਦੀ ਥਾਂ ਵਰਤਿਆ ਹੈ। ਔਰ ਮੇਰੇ ਅੰਦਰ, ਮੇਰੇ ਰੋਮ ਰੋਮ ਦੇ ਵਿੱਚ ਜਿਹੜਾ ਸੱਚ ਉਸ ਵੇਲੇ ਵਰਤ ਰਿਹਾ ਸੀ, ਜੋ ਦਰਦ ਜਾਗ ਰਿਹਾ ਸੀ, ਜੋ ਮੇਰੀ ਵੇਦਨਾ ਸੀ, ਸਮਾਜਿਕ ਵੇਦਨਾ, ਜੋ ਮੇਰੇ ਭਾਰਤ ਦੇ ਪ੍ਰਸੰਗ ਦੇ ਵਿੱਚ, ਇਹਦੇ ਲੋਕਤੰਤਰ ਤੇ ਸੰਵਿਧਾਨ ਦੇ ਪ੍ਰਸੰਗ ਦੇ ਵਿੱਚ ਮੇਰੇ ਅੰਦਰ ਇੱਕ ਗਰਦਿਸ਼ ਦੀ ਘੁੰਮਣ ਘੇਰੀ ਵਾਂਗ ਘੁੰਮ ਰਹੀ ਸੀ, ਉਹਦਾ ਜ਼ਿਕਰ ਕੀਤਾ ਮੈਂ। ਔਰ ਮੇਰੇ ਦਿਲ 'ਚ ਇੱਕ ਗੱਲ ਹੈ ਔਰ ਸੀ ਕਿ ਪੰਜਾਬ ਦੇ ਲੋਕ ਸ਼ਾਇਦ ਇਹਨੂੰ ਪੜ੍ਹਨਗੇ, ਆਮ ਲੋਕ। ਮੈਂ ਉਹਨਾਂ ਲੋਕਾਂ ਦਾ ਜ਼ਿਕਰ ਨਹੀਂ ਕਰ ਰਿਹਾ ਜਿਨ੍ਹਾਂ ਨੇ ਬਹੁਜਨ ਸਮਾਜ ਦੀ ਲਹਿਰ ਨੂੰ ਸ਼ਰੇਆਮ ਬਾਜ਼ਾਰ ਦੇ ਵਿੱਚ ਖੜ੍ਹ ਕੇ ਉਹਦਾ ਸੌਦਾ ਕੀਤਾ, ਉਹਦਾ ਮੁੱਲ ਵੱਟਿਆ ਔਰ ਬੇਗਾਨੀਆਂ ਘੋੜੀਆਂ ਤੇ ਸਵਾਰ ਰਹੇ ਔਰ ਵਿਰੋਧੀ ਦੀ ਜਿੰਦਾਬਾਦ ਕਰਦੇ ਰਹੇ। ਉਹਨਾਂ ਨੇ ਉੱਡਣਾ ਸਿੱਖਿਆ, ਤੁਰਨਾ ਸਿੱਖਿਆ, ਬੋਲਣਾ ਸਿੱਖਿਆ, ਜ਼ਿੰਦਗੀ 'ਚ ਜਿਉਣਾ ਸਿੱਖਿਆ, ਖਾਣਾ ਪੀਣਾ ਸਿੱਖਿਆ। ਤਾਂ ਉਹਨਾਂ ਨੇ ਇਹ ਸਭ ਕੁਝ ਬਹੁਜਨ ਸਮਾਜ ਦੇ ਮੰਚ ਤੇ ਆ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ, ਜੋਤੀਰਾਓ ਫੂਲੇ ਸ਼ਾਹੂ ਮਹਾਰਾਜ ਦੀ ਲਹਿਰ ਦੇ ਵਿੱਚ ਚੱਲਦਿਆਂ ਸਿੱਖਿਆ। ਮੈਂ ਯਾਦ ਕਰ ਸਕਦਾ ਕਿ ਉਹਨਾਂ ਨੇ ਕਿਸ ਤਰ੍ਹਾਂ ਵੱਡੇ ਵੱਡੇ ਦਮਗੱਜੇ ਮਾਰੇ ਔਰ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿ ਅਸਮਾਨ ਜਿਹੜਾ ਉਹਨੂੰ ਲਾਹ ਕੇ ਥੱਲੇ ਲੈ ਆਵਾਂਗੇ। ਪਰ ਜਦੋਂ ਹੀ ਉਹਨਾਂ ਨੂੰ ਮੌਕਾ ਮਿਲਿਆ, ਉਹ ਕਿਤੇ ਵੀ ਰਹੇ, ਚਾਹੇ ਬਾਹਰ ਰਹੇ, ਚਾਹੇ ਅੰਦਰ, ਉਹਨਾਂ ਨੇ ਸਮਾਜ ਨੂੰ ਤੱਕੜੀ 'ਚ ਰੱਖਿਆ, ਤੋਲਿਆ ਤੇ ਉਹਦਾ ਮੁੱਲ ਵੱਟਣ ਦਾ ਹਰ ਹੀਲਾ ਕੀਤਾ। ਸਮਾਜ ਜਾਂਦਾ ਢੱਠੇ ਖੂਹ 'ਚ ਔਰ ਉਹ ਢੱਠੇ ਖੂਹ ਚਲਾ ਗਿਆ। ਜਿਹੜਾ ਸਮਾਜ ਅਸੀਂ ਨਾ ਵਿਕਣ ਵਾਲਾ ਬਣਾਇਆ ਤੇ ਸੋਚਿਆ ਕਿ ਜਿਹੜਾ ਸਮਾਜ ਨਾ ਵਿਕਣ ਵਾਲਾ ਹੋਵੇ ਤਾਂ ਉਹਦੇ ਨੇਤਾ ਵੀ ਨਾ ਵਿਕਣ ਵਾਲੇ ਹੁੰਦੇ ਆ, ਪਰ ਇਹ ਸਿਧਾਂਤ ਸਹੀ ਨਹੀਂ ਨਿਕਲਿਆ। ਸਮਾਜ ਤਾਂ ਨਾ ਵਿਕਣ ਵਾਲਾ ਬਣ ਗਿਆ, ਪਰ ਜਿਹੜੇ ਨੇਤਾ ਪੈਦਾ ਹੋਏ, ਉਹਨਾਂ ਨੇ ਆਪਣੀ ਔਕਾਤ ਨਹੀਂ ਬਦਲੀ। ਮੈਂ ਸੈਂਕੜੇ ਮਨੁੱਖਾਂ ਨੂੰ ਨਿੱਜੀ ਤੌਰ ਤੇ, ਵਿਅਕਤੀਗਤ ਰੂਪ 'ਚ ਜਾਣਦਾ ਔਰ ਜਿਨ੍ਹਾਂ ਨੇ 10-10, 15-15 ਸਾਲ ਮੇਰੇ ਨਾਲ ਦੌੜਦਿਆਂ ਗੁਜ਼ਾਰੇ, ਜਾਂ ਤੁਸੀਂ ਇਹ ਕਹਿ ਲਓ ਕਿ ਮੈਂ ਉਹਨਾਂ ਨਾਲ ਦੌੜਦਿਆਂ ਗੁਜ਼ਾਰੇ ਔਰ ਉਹਨਾਂ ਨਾਲ ਬੈਠ ਕੇ ਰਾਤਾਂ ਤੇ ਦਿਨ ਗੁਜ਼ਾਰੇ ਔਰ ਹਜ਼ਾਰਾਂ ਹਜ਼ਾਰਾਂ ਮੀਲ ਜਿਹੜੇ ਆ ਉਹ ਸਫ਼ਰ ਕੀਤੇ। ਦਿੱਲੀ ਤੱਕ ਅਸੀਂ ਰਲ ਕੇ ਚੱਲਦੇ ਰਹੇ। ਮੈਂ ਹਰ ਇੱਕ ਦੀ ਰਗ ਰਗ ਤੋਂ ਵਾਕਫ ਹਾਂ। ਉਹਨਾਂ ਨੇ ਮੇਰੇ ਲਈ ਕੋਈ ਕੰਮ ਨਹੀਂ ਕੀਤਾ। ਉਹਨਾਂ ਨੇ ਜਾਂ ਤਾਂ ਸਮਾਜ ਲਈ ਕੰਮ ਕੀਤਾ ਜਾਂ ਫਿਰ ਆਪਣੇ ਲਈ ਕੀਤਾ। ਪਰ ਮੈਂ ਇਹ ਦਾਅਵਾ ਕਰ ਸਕਦਾ ਕਿ ਮੇਰਾ ਜਿੰਨਾ ਵੀ ਸੰਘਰਸ਼ ਹੈ, ਉਹਦੇ ਵਿੱਚੋਂ ਬਹੁਤਾ ਹਿੱਸਾ ਉਹ ਜਿਹੜੇ ਆਗੂ ਅੱਗੇ ਤੁਰੇ, ਉਹਨਾਂ ਨੇ ਹੂੰਝ ਲਿਆ ਔਰ ਹੂੰਝਣ ਤੋਂ ਬਾਅਦ ਉਹਦਾ ਦੁਰਉਪਯੋਗ ਕੀਤਾ ਔਰ ਅੱਜ ਵੀ ਜਾਰੀ ਹੈ, ਰੁਕਿਆ ਨਹੀਂ ਉਹ, ਰੁਕਣ ਵਾਲਾ ਨਜ਼ਰ ਵੀ ਨਹੀਂ ਆਉਂਦਾ। ਇਹ ਸਭ ਕੁਝ ਦੇ ਬਾਵਜੂਦ ਕਿ 25 ਸਾਲ ਲੰਬੀ ਕਹਾਣੀ ਹੈ ਜਿਹੜੀ, 25 ਸਾਲ ਲੰਬਾ ਸਮੇਂ 'ਚ ਜਿਹੜੀਆਂ ਜ਼ਮੀਨੀ ਹਕੀਕਤਾਂ ਨਾਲ ਸਾਡਾ ਵਾਹ ਪਿਆ, ਜਿਸ ਸੱਚ ਨਾਲ ਮੱਥਾ ਲੱਗਿਆ, ਔਰ ਜਿਸ ਮਨੁੱਖੀ ਔਕਾਤ ਨਾਲ ਸਾਡਾ ਵਾਹ ਪਿਆ, ਮੱਥਾ ਲੱਗਿਆ, ਟਾਕਰਾ ਹੋਇਆ, ਉਹ ਇੰਨਾ ਭਿਆਨਕ ਸੀ ਕਿ ਉਹਨੇ ਪੂਰੀ ਦੀ ਪੂਰੀ ਤਾਣੀ ਜਿੰਨੀ ਅਸੀਂ ਤਿਆਰ ਕੀਤੀ, ਉਹਨੂੰ ਪੂਰੀ ਤਰ੍ਹਾਂ ਤੋੜ ਕੇ ਇੰਨੀ ਬੁਰੀ ਤਰ੍ਹਾਂ ਪਿੰਜ ਦਿੱਤਾ ਕਿ ਉਹਨੂੰ ਗੰਢਾਂ ਲਾਉਣੀਆਂ ਵੀ ਔਖੀਆਂ ਹੋ ਗਈਆਂ। ਮੈਂ ਦੇਖਦਾ ਕਿ ਮੇਰਾ ਬਾਪੂ, ਮੇਰੀ ਮਾਂ, ਮੇਰੇ ਤਾਏ ਚਾਚੇ, ਮੇਰੇ ਭਰਾ ਜਦੋਂ ਤਾਣੀ ਤਿਆਰ ਕਰਦੇ, ਪਾਣ ਕਰਦੇ, ਸੁਕਾਉਂਦੇ, ਫਿਰ ਉਹਨੂੰ ਗੰਢਾਂ ਦਿੰਦੇ, ਤਾਂ ਉਹ ਇੱਕ ਸਾਰ ਹੁੰਦਾ ਸੀ। ਔਰ ਅਕਸਰ ਉਹ ਗੰਢਾਂ ਦੁਬਾਰਾ ਨਹੀਂ ਸੀ ਲਾਉਣ ਦੀ ਲੋੜ ਪੈਂਦੀ। ਕਦੀ ਕਦੀ ਕੋਈ ਧਾਗਾ ਟੁੱਟਦਾ ਤਾਂ ਸਾਡੇ ਪੁਰਖੇ ਉਸ ਧਾਗੇ ਨੂੰ ਫੜ ਕੇ ਦੁਬਾਰਾ ਗੰਢ ਲਾਉਂਦੇ ਔਰ ਬੜੀ ਬਰੀਕੀ ਨਾਲ ਗੰਢ ਲਾਉਂਦੇ ਕਿ ਉਹ ਬੁਣੇ ਹੋਏ ਕੱਪੜੇ 'ਚ ਨਜ਼ਰ ਨਾ ਆਵੇ। ਅਸੀਂ ਤਾਣੀ ਨੂੰ ਇੰਨੀ ਬੁਰੀ ਤਰ੍ਹਾਂ ਤੋੜਿਆ, ਇੰਨੀ ਬੁਰੀ ਤਰ੍ਹਾਂ ਦੇ ਟੁਕੜੇ ਕੀਤੇ ਕਿ ਸਾਡੇ ਕੋਲ ਗੰਢਾਂ ਤੋਂ ਬਿਨਾਂ ਬਚਿਆ ਹੀ ਕੁਛ ਨਹੀਂ। ਔਰ ਉਹਨਾਂ ਹਾਲਤਾਂ 'ਚ ਚਲਦੇ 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 ਇੱਕ ਦਿਨ ਸਾਡਾ ਘੋਗਾ ਚਿੱਤ ਹੋ ਗਿਆ। ਔਰ ਇਹਦੇ ਬਾਵਜੂਦ ਵੀ ਮੈਂ ਇੱਕ ਐਸਾ ਸਮਾਂ ਦੇਖਿਆ ਕਿ ਪੂਰੇ ਭਾਰਤ ਦੇ ਵਿੱਚ ਬਹੁਜਨ ਸਮਾਜ ਦੀ ਲਹਿਰ ਨੂੰ ਬਚਾਉਣ ਵਾਸਤੇ ਜਿੰਨੀ ਜ਼ਮੀਨ ਸਾਡੇ ਕੋਲ ਬਚੀ ਹੈ, ਉਹਦੀ ਸੁਰੱਖਿਆ ਕੀਤੀ ਜਾਵੇ। ਔਰ ਮੈਂ ਸੋਚਿਆ ਕਿ ਮਾਇਆਵਤੀ ਸਾਡੀ ਕੋਈ ਦੁਸ਼ਮਣ ਨਹੀਂ ਹੈ। ਅਸੀਂ ਸਦੀਆਂ ਤੋਂ ਆਪਸ ਵਿੱਚ ਹੀ ਦੁਸ਼ਮਣੀਆਂ ਕਰਦੇ ਆਏ ਹਾਂ। ਮੈਂ ਰਿਗਵੇਦ ਪੜ੍ਹਿਆ ਤਾਂ ਉਹਦੇ 'ਚ ਮੈਨੂੰ 10 ਰਾਜੇ ਜਿਹੜੇ ਆ, ਉਹਨਾਂ ਦਾ ਬਕਾਇਦਾ ਤੌਰ ਤੇ ਜ਼ਿਕਰ ਆ ਉਹਦੇ 'ਚ, ਕਸ਼ੇਤਰੀ ਰਾਜਿਆਂ ਦਾ, ਜਿਹੜੇ ਵਿਸ਼ਨੂੰ ਨਾਲ, ਇੰਦਰ ਨਾਲ ਰਲੇ ਔਰ ਜਿਨ੍ਹਾਂ ਦੀ ਬਦੌਲਤ ਜਿਹੜੀ ਸਿੰਧੂ ਘਾਟੀ ਦੀ ਸਭਿਅਤਾ ਉਹ ਆਰੀਆਂ ਦੇ ਹੱਥਾਂ 'ਚ ਚਲੀ ਗਈ ਔਰ ਅਸੀਂ ਪੈਰਾਂ 'ਚ ਚਲੇ ਗਏ, ਅਸੀਂ ਤਾਜ ਤੋਂ ਪੈਰਾਂ 'ਚ ਚਲੇ ਗਏ। ਔਰ ਉਸ ਤੋਂ ਬਾਅਦ 1980 ਤੱਕ, ਯਾਨੀ ਚਮਚਾ ਯੁੱਗ ਲਿਖੇ ਜਾਣ ਤੱਕ ਅਸੀਂ ਆਪਣੇ ਲੋਕਾਂ ਦੀਆਂ ਗਦਾਰੀਆਂ ਦਾ ਇਤਿਹਾਸ ਪੜ੍ਹਿਆ, ਜਾਣਿਆ, ਯਾਦ ਕੀਤਾ ਔਰ ਦੁਨੀਆ ਨੂੰ ਸੁਣਾਇਆ।
ਅਜੇ ਅਸੀਂ ਬਹੁਤੀ ਦੂਰ ਨਹੀਂ ਸੀ ਲੰਘੇ, 12, 13, 14 ਸਾਲ ਤੱਕ ਸਾਡਾ ਸਫ਼ਰ ਜਿਹੜਾ ਉਹ ਅੱਗੇ ਆਇਆ ਸੀ, ਜਦੋਂ ਅਸੀਂ ਆਪਣੀ ਔਕਾਤ ਜਿਹੜੀ ਆ ਉਹਨੂੰ ਫਿਰ ਦੁਹਰਾਉਣਾ ਸ਼ੁਰੂ ਕੀਤਾ। ਫਿਰ ਅਸੀਂ ਦੁਸ਼ਮਣ ਦੇ ਹੱਥ ਖੇਡਣਾ ਸ਼ੁਰੂ ਕੀਤਾ। ਫਿਰ ਅਸੀਂ ਤੰਦ ਤਾਣੀ ਤੋੜਨੀ ਸ਼ੁਰੂ ਕੀਤੀ। ਕੁਝ ਲੋਕ ਗੰਢਾਂ ਦਿੰਦੇ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਔਰ ਬਾਕੀ ਪੈਰਾਂ ਨਾਲ ਉਹਨੂੰ ਤੋੜਦੇ ਤੇ ਰੋੜਦੇ ਰਹੇ। ਇਹ ਉਹਨਾਂ ਦਾ ਖਰੂਦ ਜਿਹੜਾ ਸੀ, ਉਹ ਇਸ ਕਰਕੇ ਨਹੀਂ ਸੀ ਕਿ ਉਹਨਾਂ ਦੀ ਆਦਤ ਹੈ, ਇਸ ਕਰਕੇ ਸੀ ਕਿ ਦੁਸ਼ਮਣ ਉਹਨਾਂ ਨੂੰ ਕਮਾਂਡ ਕਰ ਰਿਹਾ ਸੀ। ਅਸਲ ਵਿੱਚ ਉਹ ਪੈਰਾਂ ਦੀ ਬੋਲੀ, ਹੱਥਾਂ ਦੀ ਬੋਲੀ ਜਾਂ ਖਰੂਦ ਕਰਨ ਦੀ ਸਾਰੀ ਬੋਲੀ ਹੈ, ਉਹਨਾਂ ਦੀ ਆਪਣੀ ਨਹੀਂ ਸੀ, ਉਹਦਾ ਮੁੱਲ ਆਈ ਹੋਈ ਚੀਜ਼ ਸੀ। ਜਦੋਂ ਸਮਾਜ ਦਾ ਮੁੱਲ ਵੱਟਿਆ ਜਾਂਦਾ ਹੈ ਤਾਂ ਇਹ ਘਟਨਾਵਾਂ ਜਿਹੜੀਆਂ ਹੁੰਦੀਆਂ। ਇਹਦੇ ਬਾਵਜੂਦ ਵੀ ਮੈਂ ਜਦੋਂ ਭਾਰਤ ਦੇ ਨਕਸ਼ੇ ਨੂੰ ਦੇਖਿਆ ਕਿ ਬਦਲ ਰਿਹਾ ਹੈ ਔਰ 2017 ਤੱਕ ਇਸ ਨਕਸ਼ੇ ਦੇ ਰੰਗ ਬਦਲ ਰਹੇ ਆ, ਔਰ ਮੈਂ ਸਭ ਤੋਂ ਵੱਧ ਯੂਪੀ ਦਾ ਫਿਕਰ ਕੀਤਾ ਕਿ ਯੂਪੀ ਦੇ ਵਿੱਚ ਬਹੁਜਨ ਦੀ ਕਿਸੇ ਕੀਮਤ ਤੇ ਹਾਰ ਨਹੀਂ ਹੋਣੀ ਚਾਹੀਦੀ। ਜਾਂ ਤਾਂ ਮਾਇਆਵਤੀ ਸੱਤਾ 'ਚ ਰਹੇ ਜਾਂ ਫਿਰ ਦੂਸਰੇ ਨੰਬਰ ਤੇ ਅਖਿਲੇਸ਼ ਸੱਤਾ 'ਚ ਰਹੇ, ਜਾਂ ਫਿਰ ਤੀਜਾ ਬਦਲ ਇਹਦਾ ਇਹ ਆ ਕਿ ਮਾਇਆਵਤੀ ਤੇ ਅਖਿਲੇਸ਼ ਦੋਨੇ ਰਲ ਕੇ ਸੱਤਾ 'ਚ ਰਹਿਣ। ਪਰ ਜਿਹੜੇ ਲੋਕ ਬੁੱਧੀ ਤੋਂ ਕੰਮ ਲੈਂਦੇ ਆ, ਤਾਕਤ ਤੋਂ ਕੰਮ ਲੈਂਦੇ ਆ, ਧਨ ਬਲ ਤੋਂ ਕੰਮ ਲੈਂਦੇ ਆ, ਮਨੋਬਲ ਤੋਂ ਕੰਮ ਲੈਂਦੇ ਆ, ਬੁੱਧੀ ਬਲ ਤੋਂ ਕੰਮ ਲੈਂਦੇ ਆ, ਜਿਹੜੇ ਆਪਣੇ ਸੰਘਰਸ਼ ਤੋਂ ਕੰਮ ਲੈਂਦੇ ਆ, ਜਿਹੜੇ ਇਤਿਹਾਸ ਤੋਂ ਕੰਮ ਲੈਂਦੇ ਆ ਔਰ ਜਿਹੜੇ ਲਗਾਤਾਰ ਆਪਣਾ ਇਤਿਹਾਸ ਰੋਜ਼ ਦੁਹਰਾਉਂਦੇ ਆ, ਇਕੱਠੇ ਹੁੰਦੇ ਆ, ਫਿਰ ਆਪਣਾ ਇਤਿਹਾਸ ਦੁਹਰਾਉਂਦੇ ਆ ਤੇ ਫਿਰ ਆਪਣਾ ਮਨੋਰਥ ਮਿੱਥਦੇ ਆ, ਉਹਨਾਂ ਲੋਕਾਂ ਦਾ ਮੁਕਾਬਲਾ ਅਸੀਂ ਕਿਵੇਂ ਕਰ ਸਕਦੇ ਸੀ? ਇਹ ਮੁਕਾਬਲਾ ਤਾਂ ਬਾਮਸੇਫ ਕਰਦੀ ਔਰ ਬਾਮਸੇਫ ਕਰਦੀ ਵੀ ਰਹੀ, ਪਰ ਉਹਨੂੰ ਰਾਜਨੀਤਿਕ ਜਿਹੜੀ ਤਾਕਤ ਹੁੰਦੀ ਹੈ, ਜਿਹੜਾ ਬਲ ਹੁੰਦਾ ਰਾਜਨੀਤਿਕ, ਉਹਦਾ ਸਹਾਰਾ ਨਹੀਂ ਮਿਲਿਆ।
ਔਰ ਇਹ ਸਾਰੀ ਖੇਡ ਜਿਹੜੀ ਹੋਈ, ਜਿਹਦਾ ਨਤੀਜਾ ਅਸੀਂ ਬੁਰਾ ਭੁਗਤਿਆ, ਇਹਨੂੰ ਮੈਂ ਲਗਾਤਾਰ ਅੱਖਾਂ ਨਾਲ ਵੇਖਿਆ, ਦਿਨ ਵੀ ਵੇਖਿਆ, ਰਾਤ ਵੀ ਵੇਖਿਆ। ਮੈਂ ਕਿਹਾ ਕਿ ਮੇਰੇ ਤੋਂ ਵੱਧ ਸ਼ਾਇਦ ਇਸ ਸੱਚਾਈ ਬਾਰੇ ਕੋਈ ਨਹੀਂ ਜਾਣਦਾ, ਭਾਰਤ ਦਾ ਕੋਈ ਆਦਮੀ ਨਹੀਂ ਜਾਣਦਾ ਇਸ ਸੱਚਾਈ ਨੂੰ ਜਿੰਨਾ ਮੈਂ ਜਾਣਦਾ। ਔਰ ਜਦੋਂ ਸਭ ਕੁਝ ਜਾਣੀ ਬੇੜਾ ਡੁੱਬ ਰਿਹਾ ਸੀ, ਜਦ ਚੂਹੇ ਜਿਹੜੇ ਆ ਉਹ ਛਾਲਾਂ ਮਾਰਨ ਲੱਗੇ ਸੀ, ਜਦੋਂ ਤੂਫਾਨ ਦੇ ਸਾਹਮਣੇ ਟੁੱਟੀਆਂ ਫੁੱਟੀਆਂ ਕਿਸ਼ਤੀਆਂ ਜਿਹੜੀਆਂ ਉਹ ਰੁੜ੍ਹਨ ਲੱਗੀਆਂ ਸੀ, ਔਰ ਜਿਹੜੇ ਉਹਨਾਂ ਦੇ ਮਲਾਹ ਹੈ, ਜਿਹੜੇ ਤਾਕਤਵਰ ਮਲਾਹ, ਉਹਨਾਂ ਦੀਆਂ ਇੱਕ ਮਾਨਸਿਕ ਤੌਰ ਤੇ ਉਹਨਾਂ ਦੀਆਂ ਜੜ੍ਹਾਂ ਹਿੱਲਣ ਲੱਗੀਆਂ ਸੀ। ਤਾਂ ਮੈਂ ਉਸ ਵੇਲੇ ਸੋਚਿਆ ਕਿ ਇਹ ਸਮਾਂ ਵਿਰੋਧ ਕਰਨ ਦਾ ਨਹੀਂ ਹੈ, ਇਹ ਸਮਾਂ ਤੂਫਾਨ ਦਾ ਮੁਕਾਬਲਾ ਕਰਨ ਦਾ ਹੈ। ਕਿਉਂਕਿ ਤੂਫਾਨ ਅਗਰ ਇਹਨਾਂ ਕਿਸ਼ਤੀਆਂ ਨੂੰ, ਇਹਨਾਂ ਬੇੜਿਆਂ ਨੂੰ ਡੋਬ ਦਿੰਦਾ ਹੈ, ਔਰ ਉਹ ਕਿਨਾਰਿਆਂ ਨੂੰ ਵੀ ਆਪਣੀ ਮਰਜ਼ੀ ਨਾਲ ਛਿੱਲ ਦੇਗਾ। ਇਹ ਸਾਰੀਆਂ ਗੱਲਾਂ ਮੇਰੇ ਦਿਮਾਗ ਸੀ ਜਦੋਂ ਮੈਂ ਇਹ ਜਿਹੜੀ ਰਾਮ ਪ੍ਰਕਾਸ਼ ਮੰਗੂਵਾਲ ਹੋਣਾਂ ਨੇ ਵਾਰਤਾ ਕਹੀ ਹੈ, ਇਹ ਉਸ ਵੇਲੇ ਮੇਰੇ ਦਿਮਾਗ 'ਚ ਸੀ। ਤਦ ਮੈਂ ਇਹ ਸੰਦੇਸ਼ ਦਿੱਤਾ। ਔਰ ਅੱਜ ਜਦੋਂ ਮੈਂ ਇਹ ਸੰਦੇਸ਼ ਸੁਣ ਕੇ ਹਟਿਆ, ਤਾਂ ਹਾਲਾਤ ਬਿਲਕੁਲ ਉਲਟੇ ਹੈ। ਮੈਂ ਹਵਾਵਾਂ ਦੇ ਵਿੱਚ ਕੋਈ ਬਦਲਾਅ ਨਜ਼ਰ ਨਹੀਂ ਦੇਖ ਰਿਹਾ। ਬਦਲਾਅ ਕਿਸ ਗੱਲ ਦਾ ਹੈ ਕਿ ਜਿਹੜੇ ਲੋਕ ਪੂਰੀ ਤਨਦੇਹੀ ਨਾਲ ਲੱਗੇ ਰਹੇ ਔਰ ਰੋਜ਼ ਆਪਣੇ ਮਕਸਦ ਦੁਹਰਾਉਂਦੇ ਰਹੇ, ਆਪਣਾ ਇਤਿਹਾਸ ਦੁਹਰਾਉਂਦੇ ਰਹੇ, ਰੋਜ਼ ਆਪਣੇ ਮੁੱਦਿਆਂ ਦੀ ਚਰਚਾ ਕਰਦੇ ਰਹੇ, ਰੋਜ਼ ਜਿਸ ਤਰ੍ਹਾਂ ਦਾ ਨਕਸ਼ਾ ਉਹ ਬਣਾ ਰਹੇ ਸੀ, ਉਸ ਦੀ ਤਿਆਰੀ 'ਚ ਲੱਗੇ ਰਹੇ। ਇਹ ਗੱਲ ਛੱਡ ਦਿਓ ਕਿ ਉਹ ਬੇਈਮਾਨੀ ਕਿਸ ਹੱਦ ਤੱਕ ਕਰ ਸਕਦੇ ਹੋ। ਭਾਰਤ ਦਾ ਇਤਿਹਾਸ ਭਰਿਆ ਪਿਆ ਇਸ ਗੱਲ ਨਾਲ। ਰਿਗਵੇਦ ਤੋਂ ਲੈ ਕੇ ਅੱਜ ਤੱਕ ਦਾ ਸਾਰਾ ਇਤਿਹਾਸ ਇਹੋ ਹੀ ਹੈ। ਇਹਦੇ 'ਚ ਇਹ ਮਤ ਕਹੋ ਕਿ ਕੋਈ ਬੇਈਮਾਨੀ ਕਰਦਾ ਹੈ, ਕੋਈ ਕੀ ਕਰਦਾ ਹੈ, ਕਿ ਉਹਦੇ ਸ਼ੜਯੰਤਰਾਂ ਦੀ ਗੱਲ ਕਰਦੇ ਆ। ਤਾਂ ਇਹ ਗੱਲਾਂ, ਭਾਰਤ ਦਾ ਇਤਿਹਾਸ ਹੀ ਇਸ ਗੱਲ ਨਾਲ ਭਰਿਆ ਪਿਆ।
ਭਾਰਤ ਦਾ ਇਤਿਹਾਸ ਸ਼ੜਯੰਤਰਾਂ ਦਾ ਇਤਿਹਾਸ ਹੈ। ਇੱਥੇ ਭਲਮਾਨਸੀ ਨਹੀਂ ਕਦੇ ਕਿਸੇ ਨੇ ਕੀਤੀ, ਔਰ ਖਾਸ ਕਰਕੇ ਉਹ ਜਮਾਤ ਜਿਹੜੀ ਹਜ਼ਾਰਾਂ ਸਾਲ ਤੋਂ ਇਸ ਦੇਸ਼ ਦੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖ ਰਹੀ ਹੈ, ਉਹਦਾ ਤਾਂ ਇਤਿਹਾਸ ਹੀ ਕੋਈ ਨਹੀਂ ਹੋਰ। ਇਸ ਤੋਂ ਬਿਨਾਂ ਉਹਦੇ ਕੋਲ ਕੋਈ ਇਤਿਹਾਸ ਨਹੀਂ। ਇਹ ਸੱਚ ਹੈ ਔਰ ਇਹੀ ਰਹੇਗਾ, ਇਹ ਬਦਲਣ ਵਾਲਾ ਨਹੀਂ ਹੈ, ਇਹ ਵਰਤਦਾ ਰਹੇਗਾ। ਇਹਨੂੰ ਰੋਕਣ ਵਾਸਤੇ ਬਹੁਜਨ ਸਮਾਜ ਨੂੰ ਮਰਨ ਦੀ ਥਾਂ ਤੇ ਜਿਉਂਦੇ ਰਹਿ ਕੇ ਇੱਕ ਦਿਸ਼ਾ ਵਿੱਚ ਵਧਣ ਦਾ ਸੰਘਰਸ਼ ਕਰਨਾ ਪਵੇਗਾ। ਔਰ ਜਿਹੜੇ ਲੋਕ ਭਾਰਤ ਦਾ ਇਤਿਹਾਸ ਨਹੀਂ ਜਾਣਦੇ, ਉਹ ਇਤਿਹਾਸ ਦੀ ਸਿਰਜਣਾ ਵੀ ਨਹੀਂ ਕਰ ਸਕਦੇ। ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰ ਰਿਹਾ, ਸਿਰਫ ਇਸ ਲਈ ਕਰ ਰਿਹਾ ਕਿ ਸਾਡੇ ਦਿਮਾਗਾਂ 'ਚ ਅਜਿਹਾ ਕੋਈ ਗਲਤ ਕਦਮ ਜਨਮ ਨਹੀਂ ਸੀ ਲੈ ਲਿਆ ਕਿ ਜਿਹਦੇ ਨਾਲ ਅਸੀਂ ਡੁੱਬਦੇ ਹੋਏ ਲੋਕ ਹੈ ਜਿਹੜੇ, ਉਹ ਜਲਦੀ ਡੁੱਬੀਏ। ਜਾਣੀ ਮੈਂ ਆਪਣੀ ਮੌਤ ਨੂੰ ਸੱਦਾ ਦੇਣਾ ਕਦੇ ਪਸੰਦ ਨਹੀਂ ਕੀਤਾ। ਮੈਂ ਮੌਤ ਨੂੰ ਰੋਕਣ ਦੀ ਗੱਲ ਕਰਦਾ, ਚਾਹੇ ਉਹ ਸਮਾਜ ਦੀ ਮੌਤ ਹੋਵੇ, ਚਾਹੇ ਉਹ ਬਹੁਜਨ ਦੀ ਮੌਤ ਹੋਵੇ, ਚਾਹੇ ਦੇਸ਼ ਦੇ ਮੂਲ ਵਾਸੀਆਂ ਦੀ ਮੌਤ ਹੋਵੇ, ਜਾਂ ਭਾਰਤ ਦੇ ਅਸਲੀ ਇਤਿਹਾਸ ਦੀ ਮੌਤ ਹੋਵੇ, ਉਹ ਕਿਸੇ ਵੀ ਕਿਸਮ ਦੀ ਮੌਤ ਆ ਤਾਂ ਮੈਂ ਉਹਨੂੰ ਕਦੇ ਪਸੰਦ ਨਹੀਂ ਕੀਤਾ। ਉਹ ਬਹੁਤ ਭਿਆਨਕ ਮੌਤ ਹੈ ਔਰ ਮੈਂ ਇਤਿਹਾਸ ਵਿੱਚ ਦੇਖਦਾ ਕਿ ਬਹੁਤ ਖਤਰਨਾਕ ਰੂਪ ਆ ਉਹਦਾ। ਜਦੋਂ ਬੁੱਧਾਂ ਨੂੰ ਕਤਲ ਕੀਤਾ ਗਿਆ, ਸਿੱਖਾਂ ਨੂੰ ਕਤਲ ਕੀਤਾ ਗਿਆ, ਮੁਸਲਮਾਨਾਂ ਨੂੰ ਕਤਲ ਕੀਤਾ ਗਿਆ, ਦਲਿਤਾਂ ਨੂੰ, ਪਛੜਿਆਂ ਨੂੰ, ਛੂਤਾਂ ਨੂੰ ਕਤਲ ਕੀਤਾ ਗਿਆ, ਈਸਾਈਆਂ ਨੂੰ ਕਤਲ ਕੀਤਾ ਗਿਆ, ਤਾਂ ਮੈਂ ਉਹਦੇ ਚੋਂ ਉਹ ਭਿਆਨਕ ਰੂਪ ਵਾਰ-ਵਾਰ ਵੇਖਿਆ ਹੈ, ਉਹਦਾ ਅਨੁਭਵ ਕੀਤਾ, ਉਹਦਾ ਅਹਿਸਾਸ ਕੀਤਾ। ਇਸ ਕਰਕੇ ਮੈਂ ਕਿਹਾ ਕਿ ਸਾਡੀ ਇਹ ਜ਼ਰੂਰਤ ਨਹੀਂ ਅੱਜ ਕਿ ਅਸੀਂ ਮਾਇਆਵਤੀ ਦੇ ਵਿਰੋਧ 'ਚ ਖੜੀਏ, ਸਗੋਂ ਸਾਨੂੰ ਹਾਲ ਦੀ ਘੜੀ ਉਹਦੇ ਬਰਾਬਰ ਖੜ ਕੇ, ਉਹਦੀ ਧਿਰ ਬਣ ਕੇ ਮੁਸੀਬਤਾਂ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਜੋ ਬਦਲਾਅ ਆਉਣਾ ਹੈ ਜਾਂ ਤੁਸੀਂ ਬਦਲਾਅ ਲਿਆਉਣਾ ਹੈ, ਉਹ ਹੁਣ ਮਾਇਆਵਤੀ ਦੇ ਵੱਸ ਦੀ ਗੱਲ ਨਹੀਂ, ਉਹ ਤਾਂ ਸਮਾਜ ਦੇ ਵੱਸ ਦੀ ਗੱਲ ਹੈ। ਮਾਇਆਵਤੀ ਉਸ ਦੌਰ ਚੋਂ ਨਿਕਲ ਚੁੱਕੀ ਹੈ, ਉਸ ਹਾਲਤ ਚੋਂ ਨਿਕਲ ਚੁੱਕੀ ਹੈ ਕਿ ਉਹ ਕਿਸੇ ਬਦਲਾਅ ਨੂੰ ਸਿਰੇ ਲਾ ਸਕਦੀ ਹੈ। ਇਹ ਹੁਣ ਉਹਦੇ ਵੱਸ ਦੀਆਂ ਗੱਲਾਂ ਨਹੀਂ ਰਹੀਆਂ। ਸਮਾਜ ਅਗਰ ਸੰਗਠਿਤ ਰੂਪ ਵਿੱਚ ਚਾਹੇ ਔਰ ਇਮਾਨ ਨਾਲ ਚਾਹੇ, ਜਿਹਦੇ ਅੰਦਰ ਖਰੂਦ ਨਹੀਂ ਹੋਣਾ ਚਾਹੀਦਾ, ਜਿਹੜਾ ਬਗਾਨੀ ਬੋਲੀ ਦੀ ਨਾ ਬੋਲਦਾ ਹੋਵੇ ਔਰ ਆਪਣੀ ਤੰਦ ਤਾਣੀ ਨਾ ਤੋੜਦਾ ਹੋਵੇ, ਅਜਿਹਾ ਸਮਾਜ ਬਦਲਾਅ ਕਰ ਸਕਦਾ ਹੈ। ਇਹ ਸੰਭਾਵਨਾਵਾਂ ਅੱਜ ਵੀ ਬਣੀਆਂ ਹੋਈਆਂ। ਇਹ ਗੱਲਾਂ ਸਮਝ ਕੇ, ਸੋਚ ਕੇ ਕਿ ਬਹੁਤ ਸਾਰੇ ਨੇਤਾ ਹੈ ਭਾਰਤ 'ਚ ਜਿਨ੍ਹਾਂ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ। ਜੇ ਮੇਰੇ ਤੋਂ ਹਾਲ ਦੀ ਘੜੀ ਪੁੱਛੋ ਤਾਂ ਦੋ ਤਿੰਨ ਨੇਤਾ, ਜਿਨ੍ਹਾਂ 'ਚ ਮੈਂ ਇੱਕ ਨੰਬਰ ਤੇ ਸ਼ਰਦ ਯਾਦਵ ਹੋਣਾਂ ਨੂੰ ਭਾਰਤ ਦੇ ਬਹੁਤ ਉੱਚ ਕੋਟੀ ਦੇ ਨੇਤਾ ਵਜੋਂ ਮਾਨਤਾ ਦਿੰਦਾ। ਲਾਲੂ ਪ੍ਰਸਾਦ ਯਾਦਵ, ਚਾਹੇ ਉਹਨਾਂ ਨੇ ਆਪਣੀ ਸੱਤਾ ਦੇ ਦੌਰਾਨ ਬਲੰਡਰ ਕੀਤੀਆਂ, ਗਲਤੀਆਂ ਕੀਤੀਆਂ, ਔਰ ਉਦੋਂ ਵੱਡੀਆਂ ਵੱਡੀਆਂ, ਉਦੋਂ ਸੈਂਕੜੇ ਹਜ਼ਾਰਾਂ ਗੁਣੀਆਂ ਵੱਡੀਆਂ ਗਲਤੀਆਂ, ਜਿਹੜੀ ਗਲਤੀਆਂ ਨਹੀਂ, ਚੁਸਤੀਆਂ ਚਲਾਕੀਆਂ ਉਹਨਾਂ ਲੋਕਾਂ ਨੇ ਕੀਤੀਆਂ ਜਿਨ੍ਹਾਂ ਨੇ ਸਾਰਾ ਸਮਾਜ, ਦੇਸ਼ ਨਰਕ ਬਣਾਇਆ। ਉਹ ਵੀ ਅਸੀਂ ਜਾਣਦੇ ਹਾਂ। ਪਰ ਲਾਲੂ ਪ੍ਰਸਾਦ ਦਾ ਬਦਲਾਅ ਜਿਹੜਾ ਮੈਂ 2014 ਚ ਵੇਖਿਆ ਔਰ ਜਿਸ ਤਰ੍ਹਾਂ ਉਹਨੇ ਆਪਣੇ ਆਪ ਨੂੰ ਤੇ ਵਿਵਸਥਾ ਨੂੰ ਬਦਲਣ ਦਾ ਮਨ ਪੱਕਾ ਕੀਤਾ, ਤਾਂ ਉਹਦੇ ਚੋਂ ਮੈਂ ਲਾਲੂ ਪ੍ਰਸਾਦ ਜਿਹੜਾ ਦੇਖ ਰਿਹਾ, ਉਹ ਉਹ ਨਹੀਂ ਹੈ ਜਿਹੜਾ ਆਪਣੀ ਸੱਤਾ ਦੇ ਦੌਰਾਨ ਰਿਹਾ। ਮੁਲਾਇਮ ਸਿੰਘ ਤੋਂ ਮੈਂ ਕਦੇ ਬਹੁਤੀ ਅੱਛੀ ਉਮੀਦ ਨਹੀਂ ਕੀਤੀ। ਮੁਲਾਇਮ ਸਿੰਘ ਦੀ ਇੱਕ ਗੱਲ ਮੈਨੂੰ ਹਮੇਸ਼ਾ ਦੁਖੀ ਕਰਦੀ ਹੈ ਕਿ ਉਸ ਬੰਦੇ ਕਰਕੇ ਭਾਰਤ ਦੇ ਸੰਵਿਧਾਨ ਅਨੁਸਾਰ ਜਿਹੜਾ ਦੇਸ਼ ਦੇ ਬਹੁਜਨ ਦੇ ਹਿੱਤ 'ਚ ਬਿੱਲ ਪਾਸ ਹੋ ਰਿਹਾ ਸੀ ਔਰ ਜਿਹੜਾ ਭਾਰਤ ਦੇ ਮੂਲ ਵਾਸੀਆਂ ਨੂੰ ਬਰਾਬਰ ਦੀ ਹਿੱਸੇਦਾਰੀ ਦੇਣ ਦਾ ਬਿੱਲ ਸੀ, ਉਹਦਾ ਵਿਰੋਧ ਮੁਲਾਇਮ ਸਿੰਘ ਨੇ ਕਰਕੇ ਇਤਿਹਾਸ ਦੇ ਵਿੱਚ ਇੱਕ ਬਹੁਤ ਘਿਨਾਉਣਾ ਮੀਲ ਪੱਥਰ ਖੜ੍ਹਾ ਕਰਤਾ ਔਰ ਉਹਦੀ ਸਜ਼ਾ ਭੁਗਤੀ।
ਇਸੇ ਤਰ੍ਹਾਂ ਮਾਇਆਵਤੀ, ਉਹਦਾ ਆਪਣਾ ਇੱਕ ਦੌਰ ਹੈ ਕਿ ਸੱਤਾ 'ਚ ਹੁੰਦਿਆਂ ਉਹ ਸਮਾਜ ਨੂੰ, ਸਮਾਜ ਦੇ ਬਲ ਨੂੰ, ਸਮਾਜ ਦੀ ਬੌਧਿਕਤਾ ਨੂੰ, ਸਮਾਜ ਦੀ ਇੱਛਾ ਨੂੰ, ਸਮਾਜ ਦੀ ਭਾਵਨਾ ਨੂੰ ਕਾਇਮ ਰੱਖਣ ਵਿੱਚ, ਕਾਮਯਾਬ ਬਣਾਉਣ ਵਿੱਚ ਪੂਰੀ ਤਰ੍ਹਾਂ ਨਾ ਕਾਮਯਾਬ ਰਹੀ। ਇਹੀ ਕਾਰਨ ਹੈ ਕਿ ਭਾਰਤ ਜਿਹੜਾ ਹੈ, ਉਹ ਬਹੁਜਨ ਸਮਾਜ ਦੀ ਲਹਿਰ ਤੋਂ ਹਾਲ ਦੀ ਘੜੀ ਸਾਫ਼ ਹੋ ਗਿਆ। ਫਿਰ ਵੀ ਅਸੀਂ ਇਹਨਾਂ ਨੇਤਾਵਾਂ ਤੋਂ ਮਾਨਸਿਕ ਬਦਲਾਅ ਦੇ ਅਧੀਨ ਇਹ ਉਮੀਦ ਕਰਦੇ ਹਾਂ ਕਿ ਸ਼ਾਇਦ ਇਹ ਸਿਰ ਜੋੜ ਕੇ, ਪਿੱਠਾਂ ਜੋੜ ਕੇ ਸੰਘਰਸ਼ ਕਰਨ, ਤਾਂ ਕਿ ਦੇਸ਼ ਨੂੰ, ਸੰਵਿਧਾਨ ਨੂੰ, ਲੋਕਤੰਤਰ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਜਿਵੇਂ ਅਸੀਂ ਕਹਿ ਦਿੰਦੇ ਕਿ ਜੇ ਦੇਸ਼ ਬਚੇਗਾ ਤਾਂ ਅਸੀਂ ਬਚਾਂਗੇ। ਤਾਂ ਮੈਂ ਇੱਥੇ ਇਹੀ ਗੱਲ ਦੁਹਰਾਉਣਾ ਚਾਹੁੰਦਾ ਹਾਂ ਕਿ ਸੰਵਿਧਾਨ ਬਚੇਗਾ, ਲੋਕਤੰਤਰ ਬਚੇਗਾ, ਤਾਂ ਮੂਲ ਵਾਸੀ ਹੈ ਜਿਹੜੇ, ਉਹ ਆਪਣੇ ਅਧਿਕਾਰਾਂ ਤੋਂ ਵੰਚਿਤ ਨਹੀਂ ਹੋਣਗੇ। ਹਾਲ ਦੀ ਘੜੀ ਜੋ ਸੰਵਿਧਾਨ ਨੇ ਉਹਨਾਂ ਨੂੰ ਬਰਾਬਰੀ ਦਿੱਤੀ ਹੈ, ਉਹ ਤੋਂ ਵੰਚਿਤ ਨਹੀਂ ਹੋਣਗੇ। ਇਹ ਸਾਰਾ ਕੁਝ ਸਾਹਮਣੇ ਰੱਖ ਕੇ ਮੈਂ ਆਪਣੀ ਗੱਲ ਲਿਖੀ। ਜਦੋਂ ਮੰਚ ਤੇ ਹੁੰਨਾ, ਮੈਂ ਇਹੀ ਕੁਝ ਬੋਲਦਾ ਔਰ ਮੈਂ ਹਮੇਸ਼ਾ ਬ੍ਰਾਹਮਣ ਵਰਗ ਦੀ ਸਿਫਤ ਕਰਦਾ ਹਾਂ ਕਿ ਉਹ ਮੁੱਠੀ ਭਰ ਹੋ ਕੇ ਵੀ ਆਪਣੇ ਉਦੇਸ਼ ਨੂੰ ਕਦੇ ਮਰਨ ਨਹੀਂ ਦਿੰਦਾ, ਆਪਣਾ ਕੇਡਰ ਕਦੇ ਖਤਮ ਨਹੀਂ ਹੋਣ ਦਿੰਦਾ। ਔਰ ਸਭ ਤੋਂ ਖਤਰਨਾਕ ਕੰਮ ਅਸੀਂ ਕਾਡਰ ਖਤਮ ਕਰਕੇ ਕੀਤਾ। ਔਰ ਜੋ ਕੁਝ ਅੱਜ ਹੋਇਆ ਜਾਂ ਹੋ ਰਿਹਾ ਜਾਂ ਹੋਏਗਾ, ਮੈਂ ਇਹ ਕਰੀਬ 20 ਸਾਲ ਤੋਂ ਲਗਾਤਾਰ ਇਹਦੇ ਨੈਣ ਨਕਸ਼ ਵੇਖ ਰਿਹਾ। ਔਰ ਮੇਰੀਆਂ ਰਚਨਾਵਾਂ ਚੱਕ ਕੇ ਦੇਖੋ, ਤੁਹਾਨੂੰ ਸਾਰੇ ਨੈਣ ਨਕਸ਼ ਉਹਦੇ ਚੋਂ ਲੱਭ ਜਾਣਗੇ। ਸੋ ਮੇਰੇ ਵੀਰੋ, ਜੋ ਰਾਮ ਪ੍ਰਕਾਸ਼ ਉਹਨਾਂ ਨੇ ਪੜ੍ਹਿਆ ਮੇਰੀ ਗੱਲ, ਇਹ ਮੇਰੇ ਦਿਲ ਦੀ ਵੇਦਨਾ ਹੈ, ਮੇਰੇ ਸੰਘਰਸ਼ ਦੀ ਵੇਦਨਾ ਹੈ। ਜੱਕੜ ਮਾਰਨ ਵਾਲਾ ਆਦਮੀ ਨਹੀਂ ਹਾਂ ਮੈਂ। ਮੈਂ ਜ਼ਿੰਦਗੀ ਜੱਕੜ ਮਾਰਨ ਵਾਸਤੇ ਨਹੀਂ ਜਿਉਣਾ ਚਾਹੁੰਦਾ। ਮੈਂ ਪੁਰਖਿਆਂ ਦਾ ਜੀਵਨ ਹੈ ਜਿਹੜਾ, ਜਾਂ ਸੰਘਰਸ਼ ਹੈ, ਜਾਂ ਉਹਨਾਂ ਦੀਆਂ ਪ੍ਰਾਪਤੀਆਂ, ਮੈਂ ਉਸੇ ਤੇ ਹੀ ਜਿਉਣਾ ਚਾਹੁੰਦਾ ਹਾਂ। ਉਹੀ ਮੇਰਾ ਸਭ ਕੁਝ ਹੈ, ਮੇਰੀ ਜਾਇਦਾਦ ਉਹੀ ਹੈ।
ਔਰ ਅੱਜ ਮੈਂ ਇਹ ਦੁੱਖ ਨਾਲ ਕਹਿ ਦੇਣਾ ਚਾਹੁੰਦਾ ਕਿ ਜਿਨ੍ਹਾਂ ਹਾਲਤਾਂ ਨੂੰ ਦੇਖ ਕੇ ਮੈਂ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਦੀ ਉਮੀਦ ਲਾ ਕੇ ਆਪਣੀ ਕਹਾਣੀ ਕਹਿੰਦਾ ਰਿਹਾ, ਉਹ ਕਿਸੇ ਸਿਰੇ ਲੱਗਣ ਵਾਲੀ ਨਹੀਂ ਹੈ। ਉਹਦੇ 'ਚ ਕੋਈ ਬਦਲ ਆਉਣ ਵਾਲਾ ਨਹੀਂ ਹੈ, ਕਿਉਂਕਿ ਜਿਨ੍ਹਾਂ ਦੀਆਂ ਜੜ੍ਹਾਂ 'ਚ ਤੇਲ ਪੈ ਜਾਏ ਔਰ ਉਹ ਜੜ੍ਹਾਂ ਹੇਠੋਂ ਆਪਣੇ ਸੈੱਲ ਖੋ ਦੇਣ, ਉਹਨੂੰ ਦੁਬਾਰਾ ਕਾਇਮ ਕਰਨਾ ਇੱਕ ਦੌਰ ਹੁੰਦਾ, ਫਿਰ ਉਸ ਤੋਂ ਬਾਅਦ ਉਹ ਕਦੇ ਰੁੱਖ ਹਰੇ ਨਹੀਂ ਹੁੰਦੇ, ਕਦੇ ਉਹ ਜੰਗਲ ਨਹੀਂ ਬਣਦੇ, ਕਦੇ ਉਹਨਾਂ ਜੰਗਲਾਂ ਦੇ ਵਿੱਚ ਹਰਿਆਲੀ ਚਹਿਚਹਾ ਨਹੀਂ ਕਰਦੀ। ਤਾਂ ਮੈਂ ਜੋ ਵੀ ਕਿਹਾ ਹੈ, ਉਹ ਇੱਕ ਮੇਰਾ ਮਾਨਸਿਕ ਸੰਦੇਸ਼ ਹੈ ਆਪਣੇ ਭਰਾਵਾਂ ਵਾਸਤੇ, ਆਪਣੀਆਂ ਭੈਣਾਂ ਵਾਸਤੇ, ਆਪਣੇ ਬੱਚਿਆਂ ਵਾਸਤੇ ਔਰ ਆਪਣੇ ਵੱਡੇ ਬਜ਼ੁਰਗਾਂ ਵਾਸਤੇ। ਇਹ ਮੈਨੂੰ ਅਹਿਸਾਸ ਹੈ ਇਸ ਗੱਲ ਦਾ ਕਿ ਬਦਲਣ ਦੀ ਕੋਈ ਸੰਭਾਵਨਾ ਨਹੀਂ। ਬਦਲਦੇ ਹਾਲਾਤ ਤਾਂ ਬਦਲ ਚੁੱਕੇ ਆ, ਉਹਨਾਂ ਹਾਲਾਤਾਂ ਨੂੰ ਕਾਬੂ 'ਚ ਕਰ ਲਿਆ ਗਿਆ, ਜਿਨ੍ਹਾਂ ਦੇ ਵਿੱਚ ਕੋਈ ਬਦਲਾਅ ਦੀ ਸੰਭਾਵਨਾ ਕੋਈ ਨਹੀਂ ਰਹਿੰਦੀ। ਅੱਜ ਮੇਰੇ ਤੋਂ ਹੁਣ ਦੀ ਘੜੀ ਪੁੱਛੋ ਤੁਸੀਂ, ਤਾਂ ਮੈਂ ਸਮਝਦਾ ਹਾਂ ਕਿ ਬਦਲਾਅ ਦੀਆਂ ਸੰਭਾਵਨਾਵਾਂ ਹਾਲ ਦੀ ਘੜੀ ਖਤਮ ਹੋ ਗਈਆਂ। ਇਹ ਉਮੀਦਾਂ ਪਾਲਣ ਵਾਲੀਆਂ ਨਹੀਂ ਹੈ। ਹੁਣ ਕੋਈ ਰਸਤੇ ਜਿਹੜੇ ਆ, ਉਹਨਾਂ ਨੂੰ ਬਣਾਉਣ ਵਾਸਤੇ, ਉਹਨਾਂ ਨੂੰ ਚਲਾਉਣ ਵਾਸਤੇ, ਅੱਗੇ ਵਧਣ ਵਾਸਤੇ ਸਾਨੂੰ ਫਿਰ ਤੋਂ ਸੋਚਣ ਦੀ ਜ਼ਰੂਰਤ ਪਏਗੀ, ਫਿਰ ਤੋਂ ਕੁਝ ਕਰਨ ਦੀ ਜ਼ਰੂਰਤ ਪਏਗੀ। ਇਸ ਤਰ੍ਹਾਂ ਲੱਗਦਾ ਹੈ। ਤਾਂ ਮੇਰੇ ਵੀਰੋ, ਮੇਰੀਆਂ ਕਹੀਆਂ ਹੋਈਆਂ ਗੱਲਾਂ ਨੂੰ ਪੂਰੇ ਧਿਆਨ ਨਾਲ ਸੁਣਨਾ ਹੈ, ਸਮਝਣ ਦੀ ਕੋਸ਼ਿਸ਼ ਕਰਨਾ ਔਰ ਜੋ ਮੈਂ ਹੁਣ ਕਿਹਾ, ਇਹਨੂੰ ਵੀ ਉਸ ਪ੍ਰਸੰਗ 'ਚ ਰੱਖਣਾ ਹੈ ਔਰ ਫਿਰ ਸੋਚਣਾ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ ਜਾਂ ਪੂਰੇ ਦੇਸ਼ ਦੇ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ। ਕੌਣ ਲੋਕ ਆ ਜਿਹੜੇ ਇਸ ਸਮਾਜ ਨੂੰ ਕਿਸ ਤਰ੍ਹਾਂ ਚਲਾ ਸਕਦੇ ਆ ਜਾਂ ਕਿਸ ਤਰ੍ਹਾਂ ਬਚਾ ਸਕਦੇ ਆ। ਹਾਲ ਦੀ ਘੜੀ ਤਾਂ ਬਚਾਉਣਾ ਪਹਿਲਾ ਮੁੱਦਾ ਹੈ, ਬਣਾਉਣਾ ਦੂਸਰਾ ਮੁੱਦਾ ਹੈ, ਹੁਣ ਬਚਾਉਣਾ ਪਹਿਲਾ ਮੁੱਦਾ ਹੈ।
ਇਸ ਬਚਾਅ ਵਾਸਤੇ ਕੌਣ ਕੌਣ ਕੀ ਕੀ ਕਰੇਗਾ, ਉਹ ਆਉਣ ਵਾਲਾ ਸਮਾਂ ਦੱਸੇਗਾ। ਘੱਟੋ ਘੱਟ ਸਾਨੂੰ ਭਾਰਤ ਦੇ ਸੰਵਿਧਾਨ ਦੇ, ਲੋਕਤੰਤਰ ਦੇ ਬਚਾਅ ਚ ਆ ਕੇ ਖੜ੍ਹ ਜਾਣਾ ਚਾਹੀਦਾ ਹੈ। ਹਾਲ ਦੀ ਘੜੀ ਮੈਂ ਇਹੀ ਸੋਚ ਲੈ ਕੇ ਇਹ ਦੋ ਚਾਰ ਸ਼ਬਦ ਤੁਹਾਡੇ ਨਾਲ ਸਾਂਝੇ ਕੀਤੇ ਆ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਇੱਥੇ ਜ਼ਰੂਰ ਚਿੰਤਾ ਕਰੋਗੇ, ਚਿੰਤਨ ਕਰੋਗੇ ਔਰ ਉਹਦੇ ਚੋਂ ਕੋਈ ਅੱਛਾ ਨਤੀਜਾ ਕੱਢਣ ਦਾ ਯਤਨ ਕਰੋਗੇ। ਜੈ ਭੀਮ, ਜੈ ਭਾਰਤ, ਨਮੋ ਬੁੱਧ।